ਚਿੰਤਾ ਚਿਖਾ ਸਮਾਨ ਹੁੰਦੀ ਹੈ। ਬਿਲਕੁਲ ਸੱਚ ਗੱਲ ਹੈ। ਜਿਸ ਤਰ੍ਹਾਂ ਚਿਖਾ ਇੱਕ ਮਰੇ ਹੋਏ ਸਰੀਰ ਨੂੰ ਸਵਾਹ ਦੇ ਵਿੱਚ ਬਦਲ ਦਿੰਦੀ ਹੈ, ਉਸੇ ਤਰ੍ਹਾਂ ਜਿਹੜੀ ਇਹ ਚਿੰਤਾ, ਇਹ ਜਿਉਂਦੇ ਜੀਆਂ ਦੇ ਜੀਵਨ ਨੂੰ ਨਰਕ ਬਣਾ ਦਿੰਦੀ ਹੈ ਤੇ ਇਹ ਵੀ ਇੱਕ ਤਰ੍ਹਾਂ ਦਾ ਜਿਉਂਦੇ ਸਰੀਰ ਨੂੰ ਸਵਾਹ ਬਣਾਉਣ ਦੇ ਬਰਾਬਰ ਕਰ ਦਿੰਦੀ ਹੈ। ਇੱਕ ਗੱਲ ਹਮੇਸ਼ਾ ਯਾਦ ਰੱਖਣਾ, ਜਦੋਂ ਤੁਹਾਨੂੰ ਪਿਆਸ ਲੱਗੀ ਤਾਂ ਵਰਤਮਾਨ ਸਮੇਂ ਦੇ ਵਿੱਚ ਜੋ ਪਾਣੀ ਵਗ ਰਿਹਾ ਹੋਵੇਗਾ, ਉਹੀ ਤੁਹਾਡੀ ਪਿਆਸ ਬੁਝਾਵੇਗਾ। ਜੋ ਪਾਣੀ ਇੱਕ ਵਾਰ ਲੰਘ ਗਿਆ, ਉਹਨੇ ਵਾਪਸ ਨਹੀਂ ਆਉਣਾ, ਤੇ ਜਿਸ ਪਾਣੀ ਨੇ ਹਜੇ ਆਉਣਾ ਹੈ, ਉਸ ਨੇ ਤੁਹਾਡੀ ਪਿਆਸ ਹਜੇ ਨਹੀਂ ਬੁਝਾਉਣੀ। ਇਸੇ ਤਰ੍ਹਾਂ ਜੋ ਸਮਾਂ ਬੀਤ ਗਿਆ, ਉਸ ਨੇ ਵਾਪਸ ਤਾਂ ਆਉਣਾ ਨਹੀਂ, ਤੇ ਉਸ ਤੇ ਪਛਤਾਵਾ ਕਰਕੇ, ਚਿੰਤਾ ਕਰਕੇ ਸਮੇਂ ਨੂੰ ਵਿਅਰਥ ਗਵਾਉਣਾ ਹੈ। ਤੇ ਜੋ ਸਮਾਂ ਅਜੇ ਆਉਣ ਵਾਲਾ ਹੈ, ਉਹ ਤੁਹਾਡੇ ਜਿਹੜਾ ਹੈਗਾ ਹਜੇ ਹੱਥ ਵੱਸ ਉਹਦੇ ਬਾਰੇ ਕੁਝ ਵੀ ਨਹੀਂ, ਤੇ ਉਸ ਦੇ ਬਾਰੇ ਵੀ ਚਿੰਤਾ ਕਰਕੇ ਆਪਦੇ ਵਰਤਮਾਨ ਸਮੇਂ ਨੂੰ ਵਿਅਰਥ ਗਵਾਉਣਾ ਹੈ। ਜੇ ਤੁਸੀਂ ਕਰ ਸਕਦੇ ਹੋ ਤਾਂ ਵਰਤਮਾਨ ਸਮੇਂ ਦਾ ਵਧੀਆ ਫਾਇਦਾ ਉਠਾਓ, ਵਰਤਮਾਨ ਸਮੇਂ ਦੇ ਵਿੱਚ ਜੀਓ। ਜੇਕਰ ਤੁਸੀਂ ਵਰਤਮਾਨ ਸਮੇਂ ਦਾ ਵਧੀਆ ਇਸਤੇਮਾਲ ਕਰੋਗੇ ਤਾਂ ਤੁਹਾਡਾ ਬੀਤਿਆ ਹੋਇਆ ਸਮਾਂ ਵੀ ਵਧੀਆ ਬਣ ਜਾਵੇਗਾ ਤੇ ਆਉਣ ਵਾਲੇ ਸਮੇਂ ਨੂੰ ਵੀ ਤੁਸੀਂ ਸੌਖਾ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ।